ਹਾਂਜੀ ਜੀ, ਅਫਸੋਸ ਕਰਨ ਪਹੁੰਚੇ ਸਰ ਇੱਥੇ ਸੰਸਕਾਰ।
ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਸਤਿਕਾਰਯੋਗ ਸਾਬਕਾ ਸਪੀਕਰ ਸਰਦਾਰ ਚਰਨਜੀਤ ਸਿੰਘ ਅਟਵਾਲ ਸਾਹਿਬ ਦੇ ਧਰਮ ਪਤਨੀ ਕੱਲ੍ਹ ਅਚਾਨਕ ਸਦੀਵੀ ਵਿਛੋੜਾ ਦੇ ਗਏ। ਮੈਂ ਮਹਿਸੂਸ ਕਰਦਾ ਕਿ ਇਹ ਸਾਰੇ ਪਰਿਵਾਰ ਵਾਸਤੇ ਬਹੁਤ ਵੱਡਾ ਘਾਟਾ ਔਰ ਖਾਸ ਤੌਰ ਤੇ ਇਸ ਉਮਰ ਦੇ ਵਿੱਚ ਸਪੀਕਰ ਸਾਹਿਬ ਵਾਸਤੇ ਬਹੁਤ ਵੱਡਾ ਵਿਛੋੜਾ, ਕਿਉਂਕਿ ਸਾਰੀ ਜ਼ਿੰਦਗੀ ਬੀਬੀ ਜੀ ਨੇ ਅੱਜ ਜਿਸ ਸਥਾਨ ਦੇ ਉੱਤੇ ਸਪੀਕਰ ਸਾਹਿਬ ਪਹੁੰਚੇ ਆ, ਉਸ ਘਾਲਣਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸੋ ਮੇਰੀ ਦਿਲੀ ਹਮਦਰਦੀ ਹੈ ਸਾਰੇ ਵੱਡੇ ਅਟਵਾਲ ਸਾਹਿਬ ਨਾਲ, ਰਿੰਕੂ ਅਟਵਾਲ ਜੀ ਨਾਲ, ਸਾਰੇ ਪਰਿਵਾਰ ਦੇ ਨਾਲ, ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪਰਮਾਤਮਾ ਵਿਛੜੀ ਆਤਮਾ ਨੂੰ ਸ਼ਾਂਤੀ ਬਖਸ਼ੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜੀ ਸਰ, ਇੱਕ ਬਲਵੰਤ ਸਿੰਘ ਰਾਜੋਆਣਾ ਦੀ ਤਰੀਕ ਸੀ ਅੱਜ ਤੇ 3 ਤਰੀਕ ਹੁਣ ਨਵੰਬਰ ਪਾ ਦਿੱਤੀ ਗਈ ਹੈ, तो आपको लगता है कि केस में टाल मटोल हो रही है?
ਦੇਖੋ, ਗੱਲ ਇਹ ਹੈ ਕਿ ਮੈਂ ਸਮਝਦਾ ਕਿ ਸੁਪਰੀਮ ਕੋਰਟ ਨੂੰ ਫੈਸਲਾ ਕਰ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦੀ ਜਿਹੜੀ ਮਨਸ਼ਾ ਹੈ ਉਹ ਲਗਾਤਾਰ ਇਸ ਕੇਸ ਨੂੰ ਲਟਕਾਉਣ ਦੀ ਹੈ। ਪਹਿਲਾਂ ਵੀ ਸੁਪਰੀਮ ਕੋਰਟ ਨੇ ਕਿੰਨੀ ਵਾਰੀ ਮੌਕਾ ਦਿੱਤਾ। ਇਸ ਕਰਕੇ ਕਾਨੂੰਨ ਦੇਸ਼ ਦੇ ਵਿੱਚ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ। ਜੇ ਤੁਸੀਂ ਆਹ ਰਾਮ ਰਹੀਮ ਵਰਗਿਆਂ ਨੂੰ ਹਰ ਚੌਥੇ ਦਿਨ ਪਰੋਲ ਦਿੰਦੇ ਹੋ, ਤੇ ਜਿਨ੍ਹਾਂ ਨੇ 30-30 ਸਾਲ ਲਗਾਤਾਰ ਬਿਨਾਂ ਪਰੋਲ ਤੋਂ ਜੇਲ੍ਹ 'ਚ ਕੱਟੀ ਹੈ, ਉਹਨਾਂ ਦੀ ਰਿਹਾਈ ਨਾ ਹੋਣਾ ਇਹ ਦੁਖਦਾਈ ਹੈ।
हरियाणा के मुख्यमंत्री मनोहर लाल खट्टर ने कहा है कि पंजाब में पराली जल रही है, उनके यहाँ तो चौथा हिस्सा भी नहीं जला जा रहा।
ਦੇਖੋ, ਗੱਲ ਹੈ ਕਿ ਪੰਜਾਬ ਦੀ ਸਰਕਾਰ ਨੂੰ ਤਾਂ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂ ਹੈ। ਪਹਿਲੀ ਗੱਲ ਹੈ, ਸਰਕਾਰ ਹੈ ਕਿੱਥੇ ਹੈ? ਸਰਕਾਰ ਤਾਂ ਸਾਰੀ ਗੁਜਰਾਤ ਬੈਠੀ ਹੈ। ਇੱਥੇ ਤਾਂ ਸਿਰਫ ਪੈਸੇ ਲੈਣ ਆਉਂਦੇ ਆ ਕਿ ਜੋ ਟੈਕਸਾਂ ਦਾ ਪੈਸਾ ਉਹ ਲੈ ਕੇ ਉੱਥੇ ਗੁਜਰਾਤ ਦੇ ਵਿੱਚ ਇਸ਼ਤਿਹਾਰ ਦੇਣ ਵਾਸਤੇ, ਟੀਵੀ ਤੇ ਚਲਾਉਣ ਵਾਸਤੇ, ਉਹ ਕੰਮ ਇਸ ਵੇਲੇ ਪੰਜਾਬ 'ਚ ਚੱਲ ਰਿਹਾ।
जी।
ਇਸ ਕਰਕੇ ਇਹ ਤਾਂ ਡਰਾਮੇਬਾਜ਼ੀ 'ਚ ਲੱਗੇ ਆ, ਉਹਦੇ ਨਾਲ ਕੰਮ ਕੁਦਰਤੀ ਗੱਲ ਹੈ ਖਰਾਬ ਹੈ। ਇਹ ਬਹੁਤ ਵੱਡਾ ਇਸ਼ੂ ਸੀ। ਪਹਿਲਾਂ ਜਦੋਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਆਉਂਦੀ ਸੀ ਤੇ ਕੇਜਰੀਵਾਲ ਨੇ 10-15 ਪ੍ਰੈਸ ਕਾਨਫਰੰਸਾਂ ਹੁਣ ਤੱਕ ਕਰਕੇ ਤੇ ਪੰਜਾਬ ਨੂੰ ਬਦਨਾਮ ਕਰ ਦੇਣਾ। ਹੁਣ ਆਪਣੀ ਸਰਕਾਰ ਹੈ, ਹੁਣ ਕੋਈ ਹਦਾਇਤ ਨਹੀਂ ਤੇ ਕੰਮ ਕਿਉਂ ਨਹੀਂ ਹੋ ਰਿਹਾ? ਕਿਉਂ ਨਹੀਂ ਕਿਸਾਨਾਂ ਨੂੰ ਜਿਹੜਾ 5-500 ਰੁਪਈਆ ਪੰਜਾਬ ਤੇ ਹਰਿਆਣਾ ਇਹਨੇ ਦਿੱਲੀ ਸਰਕਾਰ ਨੇ ਕਿਹਾ ਸੀ, ਕਿਉਂ ਨਹੀਂ ਦਿੱਤਾ? ਜੇ ਕੇਂਦਰ ਨੇ ਨਹੀਂ ਭੇਜਿਆ, ਤੁਸੀਂ ਆਪਣੇ ਵਾਲਾ ਤਾਂ ਦੇ ਦਿਓ। ਮਸ਼ੀਨਾਂ ਦਾ ਪ੍ਰਬੰਧ ਕਿਉਂ ਨਹੀਂ ਹੋਇਆ? ਕੋਈ ਇੱਥੇ ਲੋਕਾਂ ਨੂੰ ਇਸ ਵੇਲੇ ਜਵਾਬ ਦੇਣ ਵਾਸਤੇ ਹੈ ਨਹੀਂ।
किसानों पर कार्रवाई हुई है, जुर्माने लगाए गए, लाल लाल लिस्ट में डाल दिया किसानों को कईयों को।
ਦੇਖੋ, ਕਿਸਾਨਾਂ ਦਾ ਨੁਕਸਾਨ ਤੇ ਤਾਂ ਕਰੋ ਨਾ ਜੇ ਤੁਸੀਂ ਆਪਣੀ ਕਮਿਟਮੈਂਟ ਕਿਸਾਨ ਨਾਲ ਪੂਰੀ ਕਰ ਲਈ ਹੈ। ਪਹਿਲਾਂ ਤੁਸੀਂ ਜੋ ਵਾਅਦਾ ਕੀਤਾ ਸੀ ਕਿ ਪਰ ਏਕੜ ਇੰਨਾ ਦਿਆਂਗੇ, ਉਹ ਦਿਓ, ਮਸ਼ੀਨਾਂ ਦਿਓ, ਫਿਰ ਜੇ ਕਿਸਾਨ ਨਾ ਕਰੇ ਤੇ ਉਹਨੂੰ ਤੁਸੀਂ ਜ਼ਿੰਮੇਵਾਰ ਠਹਿਰਾ ਸਕਦੇ ਹੋ।
ਉਹ ਤਾਂ ਕਹਿ ਰਿਹਾ ਕਿ ਮੇਰੀ ਮਦਦ ਕਰੋ, ਅਸੀਂ ਚਾਹੁੰਦੇ ਹਾਂ ਕਿ ਨਾ ਜਲਾਈ ਜਾਏ, ਪਰ ਤੁਸੀਂ ਆਪ ਮਦਦ ਕਰਨ ਵਾਸਤੇ ਤਿਆਰ ਨਹੀਂ ਤਾਂ ਉਹਨੂੰ ਸਜ਼ਾ ਕਿਉਂ ਦਿੰਦੇ?
जी, एक योग की क्लास को लेकर अरविंद केजरीवाल ने आरोप लगाया कि जो भाजपा है वहाँ योग की क्लास दिल्ली में बंद करना चाहते हैं।
ਸੱਤਾ ਦੀ ਦੁਰਵਰਤੋਂ ਕਰ ਰਹੀ ਹੈ ਜੀ, ਉਹ ਕਹਿੰਦੇ ਸੱਤਾ ਦੀ ਦੁਰਵਰਤੋਂ ਕਰ ਰਹੀ ਹੈ ਭਾਜਪਾ।
सत्ता का।
ਦਿੱਲੀ ਦੇ ਵਿੱਚ ਜਿਹੜੀਆਂ ਯੋਗਾ ਦੀਆਂ ਕਲਾਸਾਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਪੰਜਾਬ 'ਚ ਸ਼ੁਰੂ ਕੀਤੀਆਂ ਜਾਣਗੀਆਂ।
ਇਹਨਾਂ ਨੂੰ ਕਹੋ ਕਿ ਆਪਣੇ ਪੁਰਾਣੇ ਵਾਅਦੇ ਯਾਦ ਕਰੋ ਕੇਜਰੀਵਾਲ ਸਾਹਿਬ ਨੂੰ, ਜਿਹੜੇ ਲੋਕਾਂ ਨੂੰ ਕਹਿੰਦੇ ਸੀ ਕਿ ਫਾਈਨੈਂਸ਼ੀਅਲ ਕੰਡੀਸ਼ਨ ਕਿੱਦਾਂ ਦੂਰ ਕਰਨੀ ਹੈ, ਬੇਰੁਜ਼ਗਾਰੀ ਕਿੱਦਾਂ ਦੂਰ ਕਰਨੀ ਹੈ, ਭੁੱਖਮਰੀ ਕਿੱਦਾਂ ਦੂਰ ਕਰਨੀ ਹੈ।
ਕਾਲੀ ਝੰਡੀ ਪੋਸਟ।
ਹੁਣ ਕਦੀ ਨੋਟਾਂ 'ਤੇ ਫੋਟੋ ਛਾਪ ਦਿਓ, ਕਦੀ ਯੋਗਾ ਕਲਾਸਾਂ, ਇਹਨਾਂ ਦੋਨਾਂ ਦਾ ਕੰਪੀਟੀਸ਼ਨ ਚੱਲ ਰਿਹਾ ਹੈ ਇੱਕ ਪਾਰਟਿਕੂਲਰ ਏਜੰਡੇ ਵਾਸਤੇ।
ਜੀ।
ਹੁਣ ਜਿਹੜੇ ਅਸਲੀ ਲੋਕਾਂ ਨੂੰ ਇਹ ਮੁੱਦੇ ਸੀ ਉੱਤੇ ਤਾਂ ਗੱਲ ਕਰਦੇ ਨਹੀਂ ਕਿ ਲੋਕਾਂ ਲਈ ਪੀਣ ਦਾ ਪ੍ਰਬੰਧ ਕਿੱਦਾਂ ਕਰਨਾ, ਲੋਕਾਂ ਲਈ ਰੋਟੀ ਦਾ ਪ੍ਰਬੰਧ ਕਿੱਦਾਂ ਕਰਨਾ, ਲੋਕਾਂ ਲਈ ਇੰਪਲੋਇਮੈਂਟ ਦਾ ਪ੍ਰਬੰਧ ਕਿੱਦਾਂ ਕਰਨਾ, ਸਰਕਾਰ ਦੀ ਜਿਹੜੀ ਹੈਗੀ ਆ ਆਮਦਨੀ ਦੇ ਸਾਧਨ ਕਿੱਦਾਂ ਵਧਾਉਣੇ ਆ। ਉਹ ਹੁਣ ਕੇਜਰੀਵਾਲ ਦਾ ਏਜੰਡਾ ਨਹੀਂ ਰਿਹਾ। ਹੁਣ ਕਦੀ ਨੋਟਾਂ ਦੇ ਫੋਟੋ ਛਾਪ ਦਿਓ, ਕਦੀ ਕੋਈ ਛਾਪ ਦਿਓ, ਡਰਾਮੇਬਾਜ਼ੀ ਕਰਕੇ ਇੱਕ ਦੂਜੇ ਤੋਂ ਅੱਗੇ ਹੋ ਕੇ ਤੇ ਭਾਵਨਾਵਾਂ ਜਿਹੜੀਆਂ ਧਾਰਮਿਕ ਆ ਉਹ ਲੋਕਾਂ ਦੀ ਜਿੱਤਣ ਤੇ ਲੱਗੇ ਹੋਏ ਆ।
ਸਰ, ਰੇਤਾ ਦੀ ਮਾਈਨਿੰਗ ਦੀ ਬੰਦ ਦੀ ਗੱਲ ਕੀਤੀ ਸੀ, ਲੇਕਿਨ ਰੋਪੜ ਜ਼ਿਲ੍ਹੇ ਦੇ ਵਿੱਚ ਹਾਲੇ ਵੀ ਰੇਤਾ ਦੀ ਮਾਈਨਿੰਗ ਜਿਹੜੀ ਆ ਨਜਾਇਜ਼ ਤੌਰ ਤੇ ਧੜੱਲੇ ਨਾਲ ਚੱਲ ਰਹੀ ਹੈ।
ਦੇਖੋ, ਇਲੀਗਲ ਕੰਮ ਤਾਂ ਸਾਰੇ ਹੀ ਚੱਲ ਰਹੇ ਆ, ਅੱਗੇ ਨਾਲੋਂ ਮਹਿੰਗੇ ਹੋ ਗਏ। ਇੰਨਾ ਫਰਕ ਜ਼ਰੂਰ ਪਿਆ ਕਿ ਰਿਸ਼ਵਤ ਦਾ ਲੈਵਲ ਪਹਿਲਾਂ ਨਾਲੋਂ ਵੱਧ ਗਿਆ, ਪਰ ਗਰੀਬ ਬੰਦਾ ਤੇ ਆਮ ਬੰਦਾ ਇਹਦੇ ਵਿੱਚ ਬੜੀ ਬੁਰੀ ਤਰ੍ਹਾਂ ਪਿਸ ਰਿਹਾ। ਆਮ ਬੰਦੇ ਨੇ ਜਿਹਨੇ ਕੰਸਟਰਕਸ਼ਨ ਕਰਨੀ ਹੈ ਉਹਦੇ ਵਾਸਤੇ ਰੇਤਾ ਬਹੁਤ ਮਹਿੰਗੀ ਹੋ ਗਈ, ਜਿਹਦੇ ਕਰਕੇ ਕੰਸਟਰਕਸ਼ਨ ਇੰਡਸਟਰੀ ਇਫੈਕਟ ਹੋਈ ਹੈ, ਉਹਦੇ 'ਚ ਮਜ਼ਦੂਰ ਇਫੈਕਟ ਹੋਏ ਆ, ਮਿਸਤਰੀ ਇਫੈਕਟ ਹੋਏ ਆ, ਬਾਕੀ ਸਾਰੇ ਕਾਰੋਬਾਰ ਇਫੈਕਟ।
ਜੀ।
ਸਰ, cm ਦਾ ਜਗਰਾਉਂ ਦੇ ਵਿੱਚ ਅੱਜ ਵਿਜ਼ਿਟ ਸੀਗੀ ਤੇ ਉੱਥੇ ਵਿਰੋਧ ਹੋਇਆ ਕਾਲੀਆਂ ਝੰਡੀਆਂ ਨਾਲ, ਜੀਓਜੀ ਦੇ ਜਿਹੜੇ ਹੈਗੇ ਨੇ ਵਰਕਰ, ਉਹਨਾਂ ਨੇ ਕੀਤਾ।
ਕੁਦਰਤੀ ਗੱਲ ਆ, ਇਹ ਜਿਹੜੇ ਰੁਜ਼ਗਾਰ ਦੇਣ ਦੀਆਂ ਗੱਲਾਂ ਕਰਦੇ ਸੀ, ਹੁਣ ਜੀਓ ਜੀ ਦਾ ਰੁਜ਼ਗਾਰ ਖੋਹ ਲਿਆ ਤੇ ਉਹ ਜਵਾਬ ਤਾਂ ਉਹਨਾਂ ਨੇ ਮੰਗਣਾ ਹੀ ਹੈ ਨਾ। ਇਸ ਕਰਕੇ ਜਵਾਬ ਦੇਣ ਨਾ ਉਹਨਾਂ ਨੂੰ, ਕਾਲੀਆਂ ਝੰਡੀਆਂ ਲੈ ਕੇ ਆਏ, ਉਹਨਾਂ ਦਾ ਹੱਕ ਹੈ, ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਆ, ਪਰ ਸਰਕਾਰ ਦੱਸੇ ਨਾ ਕਿ ਇਹਨੇ ਵਾਅਦਾ ਤਾਂ ਕੀਤਾ ਸੀ ਲੱਖਾਂ ਨੌਕਰੀਆਂ ਦੇਣ ਦਾ, ਘਰ ਘਰ ਨੌਕਰੀਆਂ ਦੇਣ ਦਾ, ਤੇ ਹੁਣ ਜਿਹੜੇ ਪਹਿਲਾਂ ਲੱਗੇ ਸੀ ਉਹਨਾਂ ਨੂੰ ਕੱਢ ਦਿੱਤਾ।
ਸਰ, ਲਾਸਟ ਵਾਲਾ ਕਹਿੰਦੇ ਕਿ ਅਗਰ ਪੰਜਾਬ ਦੇ ਵਿੱਚ ਪ੍ਰਯੋਗਸ਼ਾਲਾ ਸ਼ੁਰੂ ਕੀਤੀਆਂ ਗਈਆਂ, ਅਗਰ ਗੁਜਰਾਤ ਦੇ ਵਿੱਚ ਸਰਕਾਰ ਬਣੇਗੀ ਤਾਂ ਉੱਥੇ ਵੀ ਅਸੀਂ ਜਿਹੜੀਆਂ ਪ੍ਰਯੋਗਸ਼ਾਲਾਵਾਂ ਖੋਲਾਂਗੇ ਯੋਗਾ ਦੀਆਂ, ਦਿੱਲੀ ਦੇ ਵਿੱਚ ਬੰਦ ਕਰ।
ਮੈਂ ਕਿਹਾ ਨਾ ਕਿ ਇਹ ਲੋਕਾਂ ਦੀਆਂ ਧਾਰਮਿਕ ਹੁਣ ਭਾਵਨਾ ਵਾਲੇ ਪਾਸੇ ਤੁਰਿਆ ਹੋਇਆ, ਇਹਦਾ ਦੇਸ਼ ਨੂੰ ਸਮਝ ਲੈਣਾ ਚਾਹੀਦਾ ਕਿ ਇਹਦੇ ਕੋਲੇ ਕੱਖ ਨਹੀਂ। ਕੇਜਰੀਵਾਲ ਸਾਹਿਬ ਦੇ ਪੱਲੇ ਕੋਈ ਚੀਜ਼ ਨਹੀਂ। ਇਹਨੇ ਫਰਾਡ ਕਰਨਾ ਸੀ, ਪਹਿਲਾਂ ਪੰਜਾਬ ਵਾਲੇ ਨਾਲ ਕਰ ਲਿਆ, ਹੁਣ ਦੂਜੇ ਥਾਵਾਂ ਤੇ ਕਰਨ ਨੂੰ ਫਿਰਦੇ। ਲੋਕਾਂ ਨੂੰ ਸਮਝਣਾ ਚਾਹੀਦਾ ਕਿ ਹੋਰ ਇਸ ਤੋਂ ਵੱਡੀ ਕੋਈ ਆਸ ਨਹੀਂ ਹੋ ਸਕਦੀ।
ਨਸ਼ੇ ਦੀਆਂ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਜੀ। ਨਸ਼ੇ ਦੀਆਂ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ, ਕਹਿੰਦੇ ਨਸ਼ਾ ਬੰਦ ਹੋ ਗਿਆ, ਪਰ ਹਜੇ ਤੱਕ ਵੀਡੀਓ ਵਾਇਰਲ ਹੋ ਰਹੀਆਂ ਜੀ।
ਇਹ ਦਿਖਾਓ ਜੀ ਸਾਰੀਆਂ, ਕਿ ਕੇਜਰੀਵਾਲ ਸਾਹਿਬ ਨੂੰ ਵੀ ਦਿਖਾਓ ਵੀ ਜਿਹੜਾ ਉੜਤੇ ਪੰਜਾਬ ਦੀਆਂ ਉਦੋਂ ਫਿਲਮਾਂ ਬਣਾਉਂਦੇ ਸੀ ਤੇ ਹੁਣ ਕੀ ਪੱਧਰ ਆ, ਇਹ ਦਿਖਾਓ ਨਾ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।